ਇੱਧਰ ਵੀ ਪਾਓ ਬਾਈ ਜੀ।
ਜਸਵੰਤ ਸਿੰਘ, ਬਲਾਕ ਸੰਮਤੀ ਮੈਂਬਰ। ਅੰਮ੍ਰਿਤਪਾਲ ਸਿੰਘ ਰੋੜੀ ਪੂਰਾ। ਇਹ ਸੁੱਖਾ ਜੈਲਦਾਰ ਜੀ, ਰਾਜਵੀਰ ਸਿੰਘ ਸਰਪੰਚ ਮੱਤਾ, ਦਵਿੰਦਰ ਸਿੰਘ ਜੀ, ਬਲਾਕ ਸੰਮਤੀ ਮੈਂਬਰ ਮੱਤਾ, ਸਰਪੰਚ ਗੁਰਮੀਤ ਸਿੰਘ ਜੀ, ਇਹ ਸਾਡੇ ਹੈਗੇ ਸੋਸ਼ਲ ਮੀਡੀਆ ਦੇ ਸਰਪੰਚ ਭਗਤੂਣਾ ਜੀ। ਸਕੂਟੀ ਵਾਲੀ ਪਛਾਣ ਕਰ ਦਿੰਦੇ।
ਇੰਚਾਰਜ ਸਾਹਿਬ ਨੇ ਮਿਹਨਤ ਬਹੁਤ ਕੀਤੀ ਹੈ ਨਾ ਬਾਈ ਜੀ, ਜਿਹੜੇ ਇਕੱਲੇ ਇਕੱਲੇ ਨਾਂ ਲੈਣੇ ਨਾ, ਉਹੀ ਨਾਂ ਯਾਦ ਰੱਖ ਸਕਦਾ ਜਿਹੜਾ ਤੁਹਾਡੇ ਵਿੱਚ ਆਊਗਾ, ਜਿਹੜਾ ਵਿੱਚ ਨਹੀਂ ਉਹ ਨਾਂ ਨਹੀਂ ਯਾਦ ਰਹਿੰਦੇ।
ਸਰਪੰਚ ਬੂਟਾ ਸਿੰਘ ਜੀ। ਬੁਰਾ ਸਿੰਘ ਪੰਚ। ਦਰਸ਼ਨ ਸਿੰਘ ਸਰਾਂ।
ਉਹ ਤੇ ਇੱਥੇ ਪਤਾ।
ਅਵਤਾਰ ਸਿੰਘ ਜੀ, ਬਲਾਕ ਸੰਮਤੀ ਮੈਂਬਰ ਹੈ, ਤੇ ਨਹਿਰੂ ਸਿੰਘ ਜੀ, ਦੇਸ਼ ਭਗਤ ਬੀਬੀ ਜਸਵੀਰ ਸਿੰਘ, ਜ਼ਿਲ੍ਹਾ ਪ੍ਰੀਸ਼ਦ ਮੈਂਬਰ ਜੀ ਸੇਵਿਆ।
ਅੱਛਾ, ਅੱਛਾ।
ਸੁਰਿੰਦਰ ਕੌਰ ਜੀ, ਡਾਕਟਰ ਹਰਭਜਨ ਸਿੰਘ ਜੀ, ਜਗਦੀਪ ਸਿੰਘ ਜੀ, ਜੀ ਦੇ ਪੱਤਰਕਾਰ ਨੇ। ਇਹ ਸਾਡਾ
ਇਹ ਬਾਈ ਜੀ।
ਇਹ ਆਪਦਾ ਪੱਤਰਕਾਰ ਸਾਡਾ ਹੈ।
ਕਾਂਗਰਸ ਕਮੇਟੀ ਦਿਹਾਤੀ ਦੇ ਸਾਰੇ ਹੀ ਬਲਾਕ ਦੇ ਪ੍ਰਧਾਨ ਪ੍ਰਭਜੀਤ ਸਿੰਘ ਬਰਾੜ ਜੀ ਅਤੇ ਬਲਾਕ ਪੰਜਗਰਾਈਂ ਦੇ ਪ੍ਰਧਾਨ ਤਰਸੇਮ ਸਿੰਘ ਜੀ ਤੇ ਸਾਡੇ ਇਸ ਹਲਕੇ ਦੇ ਕੋਆਰਡੀਨੇਟਰ ਪਹਿਲਾਂ ਲਾਏ ਸੀ ਕੇ ਕੇ ਅਗਰਵਾਲ, ਜਿਨ੍ਹਾਂ ਨੇ ਪਹਿਲਾਂ ਆਪਣੀ ਮੀਟਿੰਗ ਪਹਿਲਾਂ ਵੀ ਕੀਤੀ ਸੀਗੀ ਜੈਤੋ ਦੇ ਵਿੱਚ, ਚਰਨਜੀਤ ਲਾਲ ਦੀ ਧਰਮਸ਼ਾਲਾ ਦੇ ਵਿੱਚ। ਉਹ ਪਾਰਟੀ ਨੇ ਕੋਈ ਸਿਸਟਮ ਬਦਲਿਆ, ਉਹਨਾਂ ਨੂੰ ਬਦਲ ਕੇ ਕਿਸੇ ਹੋਰ ਥਾਂ ਦੇ ਉੱਤੇ ਲਾ ਦਿੱਤਾ। ਆਪਣੇ ਹਲਕੇ ਜੈਤੋ ਦੇ ਕੋਆਰਡੀਨੇਟਰ ਜਿਹੜੇ ਲਾਏ ਆ, ਲਖਵੀਰ ਸਿੰਘ ਲੱਖਾ ਜੀ, ਇਹ ਮਹਿਮਾ ਪਿੰਡ ਇਹਨਾਂ ਦਾ, ਆਪਣੇ ਗੁਆਂਢੀ ਹੈ। ਇਹ ਆਪਣੇ ਇਸ ਹਲਕੇ ਦੇ ਜੈਤੋ ਦੇ ਕੋਆਰਡੀਨੇਟਰ ਲਾਏ ਆ ਪਾਰਟੀ ਵੱਲੋਂ। ਸਤਪਾਲ ਸਿੰਘ ਜੀ, ਕੀ ਕਹਿੰਦੇ ਕਿ ਮੂਲੇਵਾਲ, ਮਾਨਸਾ ਕੋਲੇ ਚ ਪਿੰਡ ਇਹਨਾਂ ਦਾ। ਇਹ ਆਪਣੇ ਲਾਏ ਆ ਜਥੇਬੰਦਕ ਕੀ ਅਬਜ਼ਰਵਰ ਲਾਏ ਹੋਏ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਪਾਰਟੀ ਨੂੰ ਤਕੜਾ ਕਰਨਾ ਹੈ। ਪਹਿਲੀ ਕੜੀ, ਪਹਿਲੀ ਸ਼ੁਰੂਆਤ ਜਿਹੜੀ ਹੈ, ਉਹ ਬਲਾਕ ਕਮੇਟੀਆਂ ਤੋਂ ਸ਼ੁਰੂਆਤ ਕੀਤੀ ਹੈ। ਬਲਾਕ ਕਮੇਟੀਆਂ ਨੂੰ ਬਣਾ ਕੇ, ਮਜ਼ਬੂਤ ਕਰਕੇ, ਇਹਨਾਂ ਨੂੰ ਅੱਗੇ ਤੋਰ ਕੇ ਫਿਰ ਪਾਰਟੀ ਦੀਆਂ ਜਿਹੜੀਆਂ ਅਗਲੀਆਂ ਕਮੇਟੀਆਂ ਬਣਾਉਣੀਆਂ ਹੈ, ਲੋਕਾਂ ਦੇ ਨਾਲ ਕਿਵੇਂ ਥੱਲੇ ਤੱਕ ਜਾ ਕੇ ਜੁੜਨਾ ਹੈ, ਉਹਦੇ ਸੰਬੰਧ ਵਿੱਚ ਇਹਨਾਂ ਨੇ ਆਪਣੇ ਹਲਕੇ 'ਚ ਆਪਣੇ ਸਹਿਯੋਗ ਦੇ ਵਾਸਤੇ, ਆਪਾਂ ਨੂੰ ਅੱਗੇ ਤੋਰਨ ਦੇ ਵਾਸਤੇ, ਜਥੇਬੰਦ ਕਰਨ ਦੇ ਵਾਸਤੇ ਪਾਰਟੀ ਨੇ ਇਹਨਾਂ ਦੀ ਡਿਊਟੀ ਲਾਈ ਹੈ। ਮੈਂ ਤੁਹਾਡੇ ਸਾਰਿਆਂ ਵੱਲੋਂ ਹੀ ਇਹਨਾਂ ਨੂੰ ਜੀ ਆਇਆਂ ਆਖਦਾ ਹਾਂ, ਧੰਨਵਾਦ ਕਰਦਾ ਹਾਂ ਕਿ ਇਹਨਾਂ ਨੇ ਸਾਨੂੰ ਅੱਜ ਤਿੰਨਾਂ ਬਲਾਕਾਂ ਦੀਆਂ ਮੀਟਿੰਗਾਂ ਰੱਖੀਆਂ ਹੋਈਆਂ। ਪਹਿਲਾਂ ਬਰਗਾੜੀ ਕਰਕੇ ਆਏ ਆ ਮੀਟਿੰਗ ਪੰਜਗਰਾਈਂ ਬਲਾਕ ਦੀ, ਹੁਣ ਆਪਣੇ ਆਏਗੀ ਦਿਹਾਤੀ ਬਲਾਕ ਦੀ, ਤੇ ਇਸ ਤੋਂ ਬਾਅਦ 1 ਵਜੇ ਮੀਟਿੰਗ ਜਿਹੜੀ ਹੈਗੀ ਰੋਟਰੀ ਕਲੱਬ ਦੇ ਵਿੱਚ, ਉਹ ਸ਼ਹਿਰੀ ਜੈਤੋ ਦੀ ਜਿਹੜੀ ਮੀਟਿੰਗ ਰੱਖੀ ਹੋਈ ਹੈ।
ਸੋ ਮੈਂ ਪ੍ਰਭਜੀਤ ਸਿੰਘ ਬਰਾੜ ਜੀ ਨੂੰ ਬੇਨਤੀ ਕਰਾਂ ਕਿ ਉਹ ਅੱਜ ਦੇ ਮੀਟਿੰਗ ਦੀ ਜਿਹੜੀ ਸ਼ੁਰੂਆਤ ਕਰਾਉਣ ਤੇ ਅੱਜ ਦਾ ਜਿਹੜਾ ਪਰਪਸ ਹੈ ਉਹ ਸਾਰਾ ਦੱਸਣ। ਪ੍ਰਭਜੀਤ ਸਿੰਘ ਬਰਾੜ ਜੀ।
ਪਾਲ ਸਿੰਘ ਜੀ, ਭਾਈ ਲੱਖਾ ਜੀ ਦਾ ਇੱਥੇ ਪਹੁੰਚਣ ਤੇ ਜੀ ਆਇਆਂ ਆਖਦੇ ਹਾਂ ਤੇ ਸਾਰੇ ਜਿਹੜੇ ਆਪਣੇ 31 ਮੈਂਬਰ ਹੈ, ਉਹਨਾਂ ਨੂੰ ਵੀ ਇੱਥੇ ਪਹੁੰਚਣ ਤੇ ਸਾਰਿਆਂ ਨੂੰ ਜੀ ਆਇਆਂ ਆਖਦਾ। ਦੇਖੋ ਵੀ ਪ੍ਰਧਾਨ ਜੀ ਸਾਡੇ ਰਾਜਾ ਵੜਿੰਗ ਜੀ ਨੇ ਜਦੋਂ ਦੀ ਕਮਾਨ ਸਾਂਭੀ ਹੈ ਕਾਂਗਰਸ ਦੇ ਵਿੱਚ, ਦਿਨੋਂ ਦਿਨ ਉਹਨਾਂ ਨੇ ਇਹੋ ਜਿਹੀਆਂ ਜਿਹੜੀਆਂ ਗਤੀਵਿਧੀਆਂ ਬੂਥਾਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਲੋੜ ਪੈਂਦੀ ਹੈ ਬੰਦਿਆਂ ਦੀ, ਉਹਨਾਂ ਵਾਸਤੇ ਉਹਨਾਂ ਨੇ ਆਪਾਂ ਨੂੰ ਕਿਹਾ ਵੀ ਆਪਦੀ 31 ਮੈਂਬਰੀ ਪਹਿਲਾਂ ਉਹਨਾਂ ਨੇ ਸ਼ੁਰੂ ਕੀਤੀ ਹੈ ਬਲਾਕ ਚੋਂ, ਵੀ ਹਰ ਬਲਾਕ ਦੇ ਵਿੱਚ ਤੁਸੀਂ ਬਲਾਕ ਦਾ ਪ੍ਰਧਾਨ ਉਹ 31 ਬੰਦੇ ਬਣਾ ਕੇ ਉਹ ਆਪਣੇ 31 ਬੰਦਿਆਂ ਨਾਲ ਆਪਦੀ ਜਥੇਬੰਦੀ ਬਣਾਵੇ। ਅਸੀਂ ਉਹਦੇ ਨਾਲ ਢਿੱਲਵਾਂ ਸਾਹਿਬ ਨੇ ਤੇ ਸਾਡੇ ਤਰਸੇਮ ਵੀਰ ਨਾਲ ਅਸੀਂ ਵਿਚਾਰ ਕਰਕੇ ਤੇ ਅਸੀਂ ਕੋਆਰਡੀਨੇਟਰ ਸਾਹਿਬ, ਅਸੀਂ ਆਪ ਦੇ ਤੌਰ ਤੇ ਅਸੀਂ ਉਹਨਾਂ ਨੂੰ ਕਾਂਗਰਸ ਪਾਰਟੀ ਦਾ ਆਇਡੈਂਟੀ ਕਾਰਡ ਦੇ ਰਹੇ ਹਾਂ ਵੀ ਸਾਡਾ ਇਹ ਅਹੁਦੇਦਾਰ ਆ, ਆਹ ਅਹੁਦੇਦਾਰ ਹੈ। ਕਿਉਂਕਿ ਰਾਜਾ ਵੜਿੰਗ ਇਹੋ ਜਿਹਾ ਵੀ ਥੱਲੇ ਜ਼ਮੀਨੀ ਪੱਧਰ ਤੋਂ ਗਿਆ, ਉਹ ਪੁੱਛਣ ਲੱਗ ਪੈਂਦਾ ਕਿਤੇ ਪ੍ਰੋਗਰਾਮ 'ਚ, ਤੇਰੇ ਕੋਲੇ ਅਹੁਦਾ ਕੀ ਹੈ? ਕੋਈ ਮੈਂਬਰ ਕਹਿ ਦਿੰਦਾ, ਕੋਈ ਸਰਪੰਚ ਕਹਿ ਦਿੰਦਾ, ਉਦੋਂ ਲੜਾਈ ਹੋ ਜਾਂਦੀ ਹੈ। ਉਹ ਕਹਿੰਦਾ, ਨਾ ਤੂੰ ਸਰਪੰਚ ਹੈ ਪਾਰਟੀ ਦਾ, ਨਾ ਤੈਨੂੰ ਮੈਂਬਰ ਹੈ, ਤੂੰ ਤਾਂ ਇੱਕ ਸਾਡੇ ਨਾਲ ਜਿਹੜਾ ਤੇਰਾ ਜਥੇ ਢਾਂਚਾ ਉਹਦੇ ਵਿੱਚ ਕੀ ਜਨਰਲ ਸੈਕਟਰੀ ਹੈ ਕਿ ਕੋਆਰਡੀਨੇਟਰ, ਕਿਸ ਚੀਜ਼ ਕਿਸ ਨਾਲ ਮੀਤ ਪ੍ਰਧਾਨ ਹੈ ਕਿ ਸੀਨੀਅਰ ਮੀਤ ਪ੍ਰਧਾਨ ਹੈ ਬਲਾਕ ਦਾ, ਉਹ ਦੱਸੋ। ਤਾਂ ਇਸ ਕਰਕੇ ਅਸੀਂ ਸਾਰਿਆਂ ਨੂੰ ਆਇਡੈਂਟੀ ਕਾਰਡ ਇਸ ਕਰਕੇ ਦੇ ਰਹੇ ਵੀ ਕੱਲ੍ਹ ਨੂੰ ਆਪਾਂ ਨੂੰ ਕਿਸੇ ਹੋਰ ਪਾਸੇ ਕਿਸੇ ਤਰ੍ਹਾਂ ਆਪਣਾ ਕੋਟਕਪੂਰੇ ਹੋਈ ਸੀ ਮੀਟਿੰਗ, ਉੱਥੇ ਪ੍ਰੋਬਲਮ ਆਈ, ਅਸੀਂ ਉਸ ਨੂੰ ਵਾਚਿਆ। ਅਸੀਂ ਆਖਿਆ ਵੀ ਆਪਾਂ ਨੂੰ ਇਹੋ ਜਿਹੀ ਪ੍ਰੋਬਲਮ ਨਾ ਆਵੇ ਕਿ ਆਪਾਂ ਨੂੰ ਇਸ ਚੀਜ਼ ਦਾ ਸਾਹਮਣਾ ਕਰਨਾ ਪਵੇ। ਤਾਂ ਆਪਾਂ ਫਿਰ ਹਰ ਇੱਕ ਬੰਦੇ ਵਾਸਤੇ ਆਇਡੈਂਟੀ ਕਾਰਡ ਬਣਾਇਆ, ਇਸ਼ੂ ਕਰਿਆ ਵੀ ਆਪਣੀ ਆਹ ਅਹੁਦੇਦਾਰੀ ਹੈ, ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਕਿਸੇ ਨੂੰ ਦਿਖਾ ਸਕਦੇ ਹਾਂ ਵੀ ਅਸੀਂ ਆਹ ਕੰਮ ਕਰਦੇ ਰਹੇ ਹਾਂ। ਕਿਉਂਕਿ ਪਹਿਲਾਂ ਲੰਮਾ ਸਮਾਂ ਯਾਨੀ ਕਿ ਜੋ ਵੀ ਡਿਊਟੀਆਂ ਲਾਈਆਂ ਸਾਡੀਆਂ ਰਾਜੇ ਵੜਿੰਗ ਨੇ, ਅਸੀਂ ਨਿਭਾਈਆਂ। ਹੁਣ ਵੀ ਵੀਰ ਜੀ ਆਏ ਆ ਕੋਆਰਡੀਨੇਟਰ, ਆਪਾਂ ਇਹਨਾਂ ਦਾ ਵੀ ਪੂਰਾ ਸਹਿਯੋਗ ਦੇਵਾਂਗੇ। ਦੂਜੀ ਗੱਲ ਹੈ, ਉਸ ਤੋਂ ਬਾਅਦ ਇਸ ਤੋਂ ਬਾਅਦ ਆਪਾਂ ਜਿਹੜੀਆਂ ਪਿੰਡਾਂ ਦੇ ਵਿੱਚ ਬੂਥ ਕਮੇਟੀਆਂ ਬਣਾਉਣੀਆਂ, ਬੂਥ ਕਮੇਟੀਆਂ ਦੇ ਵਿੱਚ ਆਪਾਂ ਜਿਵੇਂ ਮੰਨ ਲਓ ਆਪਾਂ 21 ਬੰਦੇ ਬਣਾਉਣੇ ਆ ਇੱਕ ਬੂਥ ਤੇ, ਉਹ ਵੇਖੋ ਇੱਕ ਆਪਾਂ ਨੂੰ ਪਹਿਲਾਂ ਹੀ ਆਪਣੀ ਪਾਰਟੀ ਮਜ਼ਬੂਤ ਕਰ ਰਹੀ ਹੈ ਵੀ ਜੇ ਆਪਣੇ ਬੰਦੇ ਇੱਕ ਬੂਥ ਤੇ 21 ਬੰਦੇ ਹਾਜ਼ਰ ਹੋਣ ਤਾਂ ਕੀ ਆਪਾਂ ਉਸ ਬੂਥ ਚੋਂ ਵੋਟ ਘਟ ਸਕਦੀ ਹੈ ਆਪਣੀ? ਬਿਲਕੁਲ ਨਹੀਂ ਘਟੂਗੀ, ਕਿਉਂਕਿ ਆਪਣੇ ਕੋਲ 21 ਬੰਦੇ ਹੋਣਗੇ। ਕੋਈ ਚਾਹ ਪਿਆਉਣ ਵਾਸਤੇ ਆਪਣੇ ਨਾਲ ਬੂਥ ਤੇ ਖੜਾ ਹੋਊ, ਝੰਡਾ ਲਈ ਖੜਾ ਹੋਊ, ਕੋਈ ਆਪਣਾ ਅੰਦਰਲੇ ਪਾਸੇ ਗਿਣਤੀ ਵਾਲਿਆਂ ਦੇ ਕੋਲੇ ਗੇੜਾ ਮਾਰੂਗਾ ਵੀ ਕਿਸੇ ਸਾਡੀ ਵੋਟ ਨੂੰ ਪ੍ਰਭਾਵਿਤ ਤਾਂ ਨਹੀਂ ਕਰ ਰਿਹਾ। ਇਸ ਕਰਕੇ ਅਸੀਂ ਤਾਂ ਵੇਖੋ ਪੁਰਾਣੇ ਸਮੇਂ 'ਚ ਮੇਰੇ ਪਿਤਾ ਜੀ, ਮੈਂ, ਸਾਡੇ ਕੋਆਰਡੀਨੇਟਰ ਸਾਹਿਬ, ਪੰਜ ਬੂਥ ਹੈ ਇਹ ਸਾਡੇ ਬਾਜੇਖਾਨੇ ਦੇ, ਔਰ ਪੰਜੇ ਮੈਂ ਦੇਖਦਾ ਹੁੰਦਾ, ਮੈਨੂੰ ਪਤਾ ਵੀ ਉਹਨੂੰ ਕਿਵੇਂ ਹੈਂਡਲ ਕਰਨਾ ਪੈਂਦਾ। ਇਸ ਕਰਕੇ ਆਪਾਂ ਜਿੰਨੇ ਵੀ ਆਪਾਂ 31 ਮੈਂਬਰ ਆ, ਆਪਣੀ ਜ਼ਿੰਮੇਵਾਰੀ ਬਣਦੀ ਹੈ ਵੀ ਆਪਾਂ ਜਿਹੜੇ ਜਿਹੜੇ ਪਿੰਡ ਆਪਾਂ ਨੂੰ ਲੋੜ ਪਵੇ ਆਪਾਂ ਜਾਈਏ ਵੀ, ਤੇ ਆਪਾਂ ਜਿਹੜੀਆਂ ਕਮੇਟੀਆਂ ਆਉਣ ਵਾਲੇ ਸਮੇਂ 'ਚ ਆਪਾਂ ਬਣਾਈਏ, ਬਣਾ ਕੇ ਤੇ ਆਪਾਂ ਪਾਰਟੀ ਨੂੰ ਮਜ਼ਬੂਤ ਕਰੀਏ। ਤੇ ਜੋ ਅੱਗੇ ਵੀ ਆਪਣੇ ਵੀਰ
ਇਸ ਹਲਕੇ ਦੀ ਸੇਵਾ ਕਰ ਰਹੇ ਦਰਸ਼ਨ ਸਿੰਘ ਜੀ ਢੇਲਵਾਂ ਸਾਹਿਬ, ਜਿਨ੍ਹਾਂ ਦੇ ਨਾਲ ਤੁਸੀਂ ਵੀ ਦਿਲੋਂ ਜੁੜੇ ਆ ਤੇ ਉਹ ਤੁਹਾਡੇ ਨਾਲ ਜੁੜੇ ਆ, ਤੁਹਾਡੇ ਹਰ ਦੁੱਖ ਸੁੱਖ ਨੂੰ ਆਪਣਾ ਦੁੱਖ ਸੁੱਖ ਸਮਝਦੇ ਆ। ਬਹੁਤ ਹੀ ਮਿਹਨਤੀ ਤੇ ਚੰਗੇ ਇਨਸਾਨ ਹੈ। ਸਾਡੇ ਬਹੁਤ ਹੀ ਸਤਿਕਾਰਯੋਗ ਬਲਾਕ ਪ੍ਰਧਾਨ ਸਾਹਿਬ ਤਰਸੇਮ ਜੀ, ਬਲਾਕ ਪ੍ਰਧਾਨ ਸਾਹਿਬ ਜਿਨ੍ਹਾਂ ਦੀ ਇਹ ਅੱਜ ਮਿਹਨਤ ਕਰਕੇ ਇਹਨਾਂ ਨੇ ਮੀਟਿੰਗ ਕਰਾਈ ਹੈ, ਪ੍ਰਭਜੋਤ ਜੀ ਬਰਾੜ ਸਾਹਿਬ, ਸੈਕਟਰੀ ਸਾਹਿਬ ਜਿਨ੍ਹਾਂ ਨੇ ਇਹ ਆਪਣੇ ਕਾਰਡ ਬਣਾਏ ਹੈ, ਕਾਗਜ਼ੀ ਪੱਤਰੀ ਵੀ ਸੇਵਾ ਕਰਨੀ ਇੱਕ ਬਹੁਤ ਜ਼ਰੂਰੀ ਹੈ। ਸਾਡੇ BLA ਸਾਹਿਬ ਗੁਰਤੇਜ ਜੀ ਤੇ ਜਿੰਨੇ ਵੀ ਤੁਸੀਂ ਬਲਾਕ ਦੇ ਅਹੁਦੇਦਾਰ ਸਾਹਿਬਾਨ ਆਏ ਹੋ, ਸਾਰਿਆਂ ਨੂੰ ਪਹਿਲਾਂ ਤਾਂ ਮੈਂ ਵਧਾਈ ਦਿੰਦਾ। ਤੁਸੀਂ ਸਾਰੇ ਹੀ ਕਈ ਸੀਨੀਅਰ ਵਾਈਸ ਪ੍ਰਧਾਨ ਬਣੇ ਨੇ, ਮੀਤ ਪ੍ਰਧਾਨ ਬਣੇ ਨੇ, ਸਕੱਤਰ ਬਣੇ ਨੇ, ਜਨਰਲ ਸਕੱਤਰ ਬਣੇ ਨੇ, ਤੁਹਾਨੂੰ ਸਾਰੇ ਮੈਂਬਰ ਬਣੇ ਨੇ, ਤੁਹਾਡੀ ਸਾਰੀ ਕਮੇਟੀ ਨੂੰ ਬਹੁਤ ਬਹੁਤ ਮੁਬਾਰਕ। ਹੁਣ ਮੈਂ ਬੇਨਤੀ ਤੁਹਾਨੂੰ, ਮੈਥੋਂ ਪਹਿਲਾਂ ਢੇਲਵਾਂ ਸਾਹਿਬ ਨੇ ਬੜੇ ਵਿਸਤਾਰ ਦੇ ਵਿੱਚ ਦੱਸਿਆ, ਬਰਾੜ ਸਾਹਿਬ ਨੇ ਵੀ ਦੱਸਿਆ ਕਿ ਆਪਾਂ ਨੂੰ ਬੂਥ ਕਮੇਟੀਆਂ ਕਿਉਂ ਬਣਾਉਣੀਆਂ ਜ਼ਰੂਰੀ ਹੈ, ਕਿਉਂਕਿ ਪਾਰਟੀ ਇਹ ਗੱਲ ਚਾਹੁੰਦੀ ਹੈ ਕਿ ਅਸੀਂ ਬੂਥ ਦੇ ਉੱਤੇ ਤਕੜੇ ਹੋ ਗਏ ਤਾਂ ਆਪਾਂ ਪਾਰਟੀ ਨੂੰ ਤਕੜੇ ਕਰ ਸਕਦੇ।
ਬਹੁਤ ਹੀ ਸਤਿਕਾਰਯੋਗ ਸਾਡੇ ਜੈਤੋ ਹਲਕੇ ਦੇ ਇੰਚਾਰਜ ਦਰਸ਼ਨ ਸਿੰਘ ਢਿੱਲਵਾਂ ਜੀ, ਮੇਰਾ ਭਰਾ ਲਖਵਿੰਦਰ ਸਿੰਘ ਲੱਖਾ ਜੀ ਸਾਡੇ ਕੋਆਰਡੀਨੇਟਰ ਸਾਹਿਬਾਨ, ਸਾਡੇ ਬਲਾਕ ਦੇ ਪ੍ਰਧਾਨ ਪ੍ਰਭਜੀਤ ਜੀ ਤੇ ਸਾਡੇ ਬਲਾਕ ਦੇ ਪ੍ਰਧਾਨ ਤਰਸੇਮ ਜੀ, ਸੈਕਟਰੀ ਸਾਹਿਬ, ਸਾਡੇ ਕਿਸਾਨ ਵਿੰਗ ਦੇ ਪ੍ਰਧਾਨ ਬੈਠੇ ਆ ਬਲਾਕ ਦੇ, BLO ਸਾਹਿਬ, ਦਰਜਾ ਬਦਰਜਾ ਸਰਾਂ ਸਾਹਿਬ, ਜਿੰਨੇ ਵੀ ਮਤਲਬ ਕਾਂਗਰਸ ਪਾਰਟੀ ਦੀ ਕਰੀਮ, ਮੇਰੀ ਮਾਤਾ ਜੀ ਬੈਠੇ ਆ, ਭੈਣ ਜੀ ਬੈਠੇ ਆ ਪਿੱਛੇ, ਸਾਰੀ ਮਤਲਬ ਅੱਜ ਕਾਂਗਰਸ ਦੀ ਜਿਹੜੀ ਬਲਾਕ ਦੀ ਕਰੀਮ ਹੈ ਉਹ ਇੱਥੇ ਹਾਜ਼ਰ ਹੈ। ਸੋ ਮੈਥੋਂ ਪਹਿਲਾਂ ਤੁਹਾਨੂੰ ਸਾਰਾ ਕੁਝ ਹਲਕਾ ਇੰਚਾਰਜ ਸਾਹਿਬ, ਬਲਾਕ ਦੇ ਪ੍ਰਧਾਨ ਸਾਹਿਬ ਤੇ ਸਾਡੇ ਲੱਖਾ ਜੀ ਸਾਰਾ ਕੁਝ ਤੁਹਾਨੂੰ ਦੱਸ ਚੁੱਕੇ ਆ ਕਿ ਆਪਾਂ ਬਾਰ-ਬਾਰ ਉਹੀ ਗੱਲਾਂ ਕਰੀ ਜਾਵਾਂਗੇ। ਜਿਹੜਾ ਅੱਜ ਦਾ ਆਪਣਾ ਏਜੰਡਾ ਹੈ ਉਹ ਸਿਰਫ ਇਹ ਹੈ ਵੀ ਆਪਾਂ ਜਿਹੜੀਆਂ ਬੂਥ ਕਮੇਟੀਆਂ ਦਾ ਗਠਨ ਕਰਨਾ, ਤਾਂ ਹੀ ਆਪਣੀ ਜਿਹੜੀ ਪਾਰਟੀ ਦੀ ਮਜ਼ਬੂਤੀ ਹੋਊਗੀ। ਪਹਿਲਾਂ ਸ਼ੁਰੂ ਤੋਂ ਲੈ ਕੇ ਆਪਾਂ ਬਲਾਕ ਦੀਆਂ ਮੀਟਿੰਗਾਂ ਹੁੰਦੀਆਂ ਰਹਿੰਦੀਆਂ ਨੇ, ਪਰ ਇਹ ਨਵਾਂ ਤਰੀਕਾ ਹੈ ਜਿਹੜਾ ਆਪਾਂ ਬੂਥ ਪੱਧਰ ਤੋਂ ਲੈ ਕੇ, ਜਿਵੇਂ ਹਰੇਕ ਬੂਥ ਤੇ ਆਪਾਂ 31 ਮੈਂਬਰੀ ਕਮੇਟੀ ਬਣਾਉਣੀ ਹੈ, ਉਹਦੇ ਵਿੱਚ ਆਪਾਂ ਇੱਕ BLO ਲਾਉਣਾ। ਇਹ ਆਪਣੇ ਚਾਰ ਪੜਾਅ ਨੇ। ਜਿਹੜਾ ਪਹਿਲਾ ਪੜਾਅ ਆਪਣੀ ਅੱਜ ਪਲੇਠੀ ਮੀਟਿੰਗ ਹੈ, ਉਹ ਸਿਰਫ ਇਹ ਹੈ ਵੀ ਆਪਾਂ ਕੇਰਾਂ ਬੂਥ ਕਮੇਟੀ ਹੈ ਜਿਹੜੀ ਉਹਨੂੰ ਮਜ਼ਬੂਤ ਕਰਨਾ। ਬੂਥ ਤੇ ਜਾ ਕੇ ਜਿੱਥੇ ਸਾਡੀ ਲੋੜ ਹੈ, ਹਲਕਾ ਇੰਚਾਰਜ ਸਾਹਿਬ ਤੁਹਾਡੇ ਨਾਲ ਨੇ, ਲਖਵਿੰਦਰ ਜੀ ਬਲਾਕ ਪ੍ਰਧਾਨ, ਕਿਉਂਕਿ ਸਰਕਾਰਾਂ ਦੇਖੋ ਪਹਿਲਾਂ ਵੀ ਆਪਣੀਆਂ ਆਈਆਂ, ਅਕਾਲੀ ਦਲ ਦੀ ਵੀ ਰਹੀ ਹੈ, ਕਾਂਗਰਸ ਦੀ ਵੀ ਰਹੀ ਹੈ।
ਉੱਥੇ ਇੱਕ ਗੱਲ 'ਚ ਮਾਰ ਪੈ ਗਈ ਵੀ ਕੰਮ ਨਹੀਂ ਹੋਏ। ਇਸ ਕਰਕੇ ਲੋਕਾਂ ਨੇ ਤੀਜਾ ਬਦਲਾਅ ਭਾਲ ਲਿਆ ਵੀ ਯਾਰ ਇਹਨਾਂ ਨੂੰ ਦੋਨਾਂ ਨੂੰ ਛੱਡੋ, ਆਪਾਂ ਕੋਈ ਤੀਜਾ ਬੰਦਾ ਲੈ ਕੇ ਆਈਏ। ਤਾਂ ਕਰਕੇ ਜਿਹੜੀ ਦੋਨਾਂ ਪਾਰਟੀਆਂ ਨੂੰ ਬਹੁਤ ਵੱਡੀ ਢਾਹ ਲੱਗੀ ਸੀ। ਆਪਣੇ ਬੰਦਿਆਂ ਦੀ ਤਾਂ 20-20 ਹਜ਼ਾਰ ਹੀ ਵੋਟ ਰਹਿ ਗਈ, 15-15 ਹਜ਼ਾਰ, ਕਿਉਂ ਵਿੱਚ ਅੱਕੇ ਹੋਏ ਬੰਦੇ ਆਪਣੇ ਵੀ ਉਧਰ ਵੋਟਾਂ ਪਾ ਗਏ। ਕਿਸੇ ਦੀ ਇਹ ਮੰਨ ਲਓ ਵੀ ਸੱਦ ਪੁੱਛ ਨਹੀਂ ਹੋਈ। ਜਿਵੇਂ ਅੰਕਲ ਜੀ ਨੇ ਦੱਸਿਆ, ਸਰਾਂ ਸਾਹਿਬ ਨੇ, ਵੀ ਆਈ ਵਾਰ ਲਿਆ ਕੇ ਨਵਾਂ ਕੋਈ ਥੋਪ ਦਿੰਦੇ ਆ। ਇਹ ਇਸੇ ਕਰਕੇ ਹੀ ਸਾਰਾ ਕੁਝ ਹੋ ਰਿਹਾ ਵੀ ਜਿਹੜਾ ਬੰਦਾ ਆਪਦੇ ਹਲਕੇ ਤੇ ਮਜ਼ਬੂਤੀ ਕਰੂਗਾ, ਜਿਹੜਾ ਬੰਦਾ ਬੰਦਿਆਂ ਨੂੰ ਨਾਲ ਲਾ ਗਿਆ, ਬੰਦਿਆਂ ਨੂੰ ਤਕੜੇ ਕਰ ਗਿਆ, ਬਲਾਕਾਂ ਦੀਆਂ ਕਮੇਟੀਆਂ ਬਣਾ ਗਿਆ, ਮੰਡਲ ਪ੍ਰਧਾਨ ਬਣਾ ਗਿਆ, ਮੰਡਲਾਂ ਦੀਆਂ ਕਮੇਟੀਆਂ ਬਣਾ ਗਿਆ, BLO ਲਾ ਗਿਆ, ਜਿਹੜਾ ਬੰਦਾ ਤਕੜੇ ਕਰ ਗਿਆ, ਕਿਉਂਕਿ ਇੱਥੇ ਕੋਈ ਕਿਸੇ ਨੂੰ ਅੱਗੇ ਨਹੀਂ ਵਧਣ ਦਿੰਦਾ। ਇਹ ਤਾਂ ਬਾਈ ਜੀ ਤੁਹਾਨੂੰ ਸਾਰਿਆਂ ਨੂੰ ਪਤਾ, ਲੱਤ ਕੇ ਲੰਘਣਾ ਪੈਂਦਾ। ਜਿਹੜਾ ਤਕੜਾ ਹੋਊ, ਜਿਹਦੀ ਝੋਲੀ 'ਚ ਦਾਣੇ ਹੋਣਗੇ। ਦੇਖੋ, ਕੋਈ ਅਸੀਂ ਤਾਂ ਆਪ ਟਿਕਟਾਂ ਮੰਗਦੇ ਹਾਂ, ਪਹਿਲਾਂ ਲੜਿਆ ਵੀ ਇਲੈਕਸ਼ਨ, ਮੈਂ 2500 ਵੋਟ ਤੇ ਅੰਕਲ ਜੀ ਲੂਜ਼ ਕਰ ਗਿਆ ਸੀ ਬੁਢਲਾਡੇ ਤੋਂ। ਮੈਂ ਸਭ ਤੋਂ ਛੋਟਾ ਸੀ, ਮੈਨੂੰ ਜਦੋਂ ਰਾਜੇ ਵੜਿੰਗ ਨੂੰ ਪਹਿਲੀ ਵਾਰੀ ਟਿਕਟ ਮਿਲੀ ਹੈ, ਉਦੋਂ ਹੀ 12 ਚ ਮੈਨੂੰ ਮਿਲੀ ਸੀ। 2500 ਵੋਟ ਤੇ ਲੂਜ਼ ਕੀਤਾ ਸੀ ਮੈਂ। ਉਸ ਤੋਂ ਬਾਅਦ ਚਲੋ ਕਰਮਾਂ ਦੀ ਖੇਡ ਹੈ, ਪਰ ਕੰਮ ਕਰਨਾ ਨਹੀਂ ਛੱਡਣਾ ਚਾਹੀਦਾ ਬੰਦੇ ਨੂੰ। ਜਿਹੜਾ ਬੰਦਾ ਕੰਮ ਕਰੀ ਜਾਊਗਾ, ਜਿਵੇਂ ਹੁਣ ਤੁਹਾਡੇ ਚੋਂ ਵੀ ਮਤਲਬ ਜੇ ਆਪ ਚੰਗਾ ਕੰਮ ਕਰੂਗਾ ਕੋਈ, ਆਪਾਂ ਅੱਗੇ ਆ ਸਕਦੇ ਹਾਂ। ਅਸੀਂ ਤਾਂ ਦੇਖ ਰਿਪੋਰਟ ਦੇਣੀ ਆ ਵੀ ਇੱਥੇ ਅਸੀਂ ਕੋਈ, ਦੇਖੋ ਸਾਡਾ ਵੱਡਾ ਭਰਾ ਹੈ ਦਰਸ਼ਨ ਸਿੰਘ ਜੀ, ਕੋਈ ਐ ਨਹੀਂ ਸਾਨੂੰ ਕੋਈ ਦੂਰ ਵੀ ਨਹੀਂ ਹੈਗਾ। ਦੇਖ ਜਿਹੜੀ ਸਹੀ ਰਿਪੋਰਟ ਹੋਊ, ਗਰਾਊਂਡ ਲੈਵਲ ਦੀ ਰਿਪੋਰਟ ਹੈ ਜਿਹੜੀ, ਉਹ ਮੈਂ ਤੁਹਾਡੇ ਨਾਲ ਵਾਅਦਾ ਕਰਦਾ ਵੀ ਅਸੀਂ ਉਹ ਰਿਪੋਰਟ ਦੇਵਾਂਗੇ ਪਾਰਟੀ ਨੂੰ ਉੱਪਰ ਜਾ ਕੇ ਵੀ ਭਾਈ ਆਹ ਬੰਦਾ ਠੀਕ ਹੈ।
ਜਿਹੜਾ ਮਿਹਨਤ ਕਰਦਾ
ਹਾਂ, ਇਹਨਾਂ ਨੂੰ ਤਕੜੇ ਕਰਨਾ,
ਕੋਈ ਵੀ ਚੱਲਦਾ ਚਾਹੇ
ਕੋਈ ਵੀ ਹੋਵੇ, ਇਹਨਾਂ ਨੂੰ ਤਕੜੇ ਤੁਸੀਂ ਕਰਨਾ। ਉਹ ਕਿਵੇਂ ਕਰਨਾ ਹੈ? ਕਮੇਟੀਆਂ ਨੂੰ ਤਕੜੇ ਕਰਕੇ। ਹੁਣ ਆਪਾਂ ਆਪਦੇ ਬੰਦੇ, ਆਪਾਂ ਤੁਸੀਂ 40-50 ਬੰਦੇ ਬੈਠੇ ਹੋ, ਆਪਦੇ ਨਾਲ ਦੋ ਦੋ ਬੰਦੇ ਜੁਆਇੰਟ ਕਰੋ, ਚਾਰ ਚਾਰ ਬੰਦੇ ਜੁਆਇੰਟ ਕਰੋ, ਬਲਾਕ ਨੂੰ ਵਧਾਓ, ਬੂਥਾਂ 'ਚ ਆਪਾਂ ਵੱਡੇ ਹੋਈਏ। 31, ਜਿੱਥੇ 31 ਕੋਈ ਬੰਨ ਕੇ ਨਹੀਂ ਦਿੱਤਾ ਵੀ 31 ਮੈਂਬਰ ਹੀ ਬਣਾਉਣੇ ਆ, ਤੁਸੀਂ 40 ਵੀ ਬਣਾ ਸਕਦੇ ਹੋ, 50 ਵੀ ਬਣਾ ਸਕਦੇ ਹੋ, ਵੱਧ ਜਿੰਨੇ ਮਰਜ਼ੀ ਬਣਾ ਸਕਦੇ ਹੋ। ਜਿੱਥੇ ਕੋਈ ਛੋਟਾ ਬੂਥ ਹੈ, ਉੱਥੇ ਚਲੋ ਆਪਾਂ 11 ਬੰਦੇ, ਵੱਧੋ ਵੱਧ 11 ਬੰਦੇ ਆਪਾਂ ਨੂੰ ਬਣਾਉਣੇ ਪੈਣਗੇ। ਇਸ ਕਰਕੇ ਮੈਂ ਜ਼ਿਆਦਾ ਟਾਈਮ ਨਹੀਂ ਲੈਣਾ, ਕਿਉਂਕਿ ਇਸ ਤੋਂ ਬਾਅਦ ਸ਼ਹਿਰੀ ਬਲਾਕ ਦੀ ਮੀਟਿੰਗ ਹੈ, ਕਿਉਂਕਿ ਆਪਾਂ ਤਾਂ ਹੁਣ ਪੇਂਡੂ ਆ, ਕੰਮ ਕੁਮ ਛੱਡ ਦਿੰਦੇ ਆ, ਜਿਹੜੇ ਸ਼ਹਿਰੀ ਨੇ ਉਹ ਦੁਕਾਨ ਕਦੇ ਨਹੀਂ ਛੱਡਦੇ, ਕੁਛ ਮਰਜ਼ੀ ਹੋ ਜਾਵੇ। ਇਸ ਕਰਕੇ ਆਪਾਂ ਸਖਤੀ ਨਾਲ ਆ ਜਿਹੜਾ ਆਪਦੇ ਬੰਦਿਆਂ ਨੂੰ ਬੂਥ ਪੱਧਰ ਤੇ ਜਾ ਕੇ ਇਹਨਾਂ ਨੂੰ ਲੈ ਕੇ ਜਾਓ ਖਿੱਚ ਕੇ, ਇੰਚਾਰਜ ਸਾਹਿਬ ਵੀ ਚਲੋ ਜੀ ਆਪਾਂ ਉੱਥੇ ਕਮੇਟੀ ਬਣਾਉਣੀ ਹੈ, ਬਲਾਕ ਪ੍ਰਧਾਨ ਨੂੰ ਲੈ ਕੇ ਜਾਓ।
ਇਸ ਕਰਕੇ ਆਪਾਂ ਜਿਹੜਾ ਗਰਾਊਂਡ ਆ, ਗਰਾਊਂਡ ਲੈਵਲ ਤੋਂ ਆਪਾਂ ਤਕੜੇ ਹੋਈਏ। ਕੋਈ ਗੱਲ ਨਹੀਂ, ਜਿਵੇਂ ਵੀ ਕੋਈ ਰਿਪੋਰਟ ਹੋਊਗੀ ਤਕੜੀ, ਜਿਵੇਂ ਵੀ ਆਪਾਂ ਮਤਲਬ ਇੱਥੋਂ ਆਪਣੀ ਰਿਪੋਰਟ ਜਾਊਗੀ, ਉਹ ਦੇਖੋ ਆਪਾਂ ਨੇ ਦੇਣੀ ਹੈ। ਬਿਲਕੁਲ ਤੁਹਾਡੇ ਨਾਲ ਵਾਅਦਾ ਕਰਕੇ ਵੀ ਸਹੀ ਰਿਪੋਰਟ ਦੇਵਾਂਗੇ ਵੀ ਆਹ ਬੰਦਾ ਭਾਈ ਇੱਥੇ ਤਕੜਾ, ਚੰਗਾ ਬੰਦਾ, ਇਮਾਨਦਾਰ ਬੰਦਾ। ਇਸ ਕਰਕੇ ਆਪਾਂ ਤਕੜੇ ਹੋਈਏ, ਸਾਰੇ ਹਲਕੇ ਨੂੰ ਤਕੜਾ ਕਰੀਏ, ਬੂਥ ਪੱਧਰ ਤੋਂ ਲੈ ਕੇ ਗਰਾਊਂਡ ਲੈਵਲ ਤੋਂ ਚੱਲਣਾ ਹੁਣ, ਕਿਉਂਕਿ ਪਾਰਟੀ ਹਵਾ ਦੇ ਹਿਸਾਬ ਨਾਲ ਚੱਲਦੀ ਹੈ। ਜਿਵੇਂ ਆਹ ਦੇਖੋ, ਇੱਕੋ ਲਗਤੀ ਆਪਣੇ ਵਾਲੇ ਵੀ ਮਾਂ ਦੇ ਪੁੱਤ ਠੋਕ ਠੋਕ ਵੋਟਾਂ ਪਾ ਗਏ ਉਧਰ, ਤਾਂ ਹੀ ਆਪਣੇ ਬੰਦਿਆਂ ਨੂੰ 20-20 ਹਜ਼ਾਰ ਹੀ ਪਈ ਹੈ।
ਅਕਾਲੀ ਕਾਂਗਰਸ ਦੇ ਇਹ ਤਾਂ ਹੈ ਹੀ ਨਹੀਂ।
ਹਾਂ, ਪਰ ਉਹਦੇ ਚ ਆਪਾਂ ਇਹ ਨਾ ਵੀ ਹਵਾ ਨਾਲ ਹੀ ਵੋਟ ਪੈ ਜੇ, ਉਹਦੇ ਚ ਆਪਾਂ ਵੀ ਤਕੜੇ ਹੋਣੇ ਚਾਹੀਦੇ ਆ। ਆਪਣੇ ਬੰਦੇ ਖੜੇ ਹੋਣ 10 ਪੋਲਿੰਗ ਤੇ, 15 ਬੰਦੇ ਆਪਣੇ ਖੜੇ ਹੋਣ ਪੱਕੇ ਵੀ ਹਾਂ ਯਾਰ ਬੰਦੇ ਖੜੇ ਆ। ਪਹਿਲਾਂ ਬਾਈ ਦੱਸ ਕੇ, ਆਪਣਾ ਲਖਵੀਰ ਦੱਸ ਕੇ ਗਿਆ, ਲਖਵਿੰਦਰ, ਕੋਈ ਪਾਣੀ ਫੜਾਉਣ ਵਾਲਾ ਹੋਵੇ, ਝੰਡੇ ਲਈ ਬੈਠੇ ਹੋਣ, ਕੋਈ ਵੋਟਰ ਲਿਸਟਾਂ ਚੈੱਕ ਕਰਦਾ ਹੋਵੇ, ਕੋਈ ਕੁਛ ਕਰਦਾ ਹੋਵੇ, ਕੋਈ BLO ਜਿਹੜੇ ਉਹ ਆਪਦਾ ਤਰੀਕੇ ਨਾਲ ਵੀ ਆਹ
ਇੱਕੋ ਹਲਕਾ ਨਾ ਜੀ, ਇਹ ਐਡਾ ਸਖਤ ਹੈ ਨਾ, ਇਹਦੇ ਵਰਗਾ ਜੁਝਾਰੂ ਮਿਲਦਾ ਨਹੀਂ ਗਾ ਇੱਥੇ। ਤਾਂ ਹੀ ਇੱਥੇ ਭੱਜਦੇ ਸਾਰੇ, ਕਹਿੰਦਾ ਮੈਂ ਆਵਾਂ, ਮੈਂ ਆਵਾਂ, ਤਾਂ ਭੱਜਦੇ
ਅਮਲੀ ਜਾਮਾ ਦੇਣਾ। ਸੋ ਮੈਂ ਇਹੀ ਬੇਨਤੀ ਕਰਦਾ ਕਿ ਜਿਹੜੇ ਛੋਟੇ ਪਿੰਡ ਹੈ, ਵੈਸੇ ਤਾਂ ਉੱਪਰੋਂ ਹਦਾਇਤ ਆ ਵੀ 21 ਮੈਂਬਰੀ ਕਮੇਟੀ ਹਰ ਬੂਥ ਤੇ ਬਣਾਈ ਜਾਵੇ, ਉਸ ਤੋਂ ਬਾਅਦ ਇੱਕ ਪਿੰਡ ਮੈਂਬਰ ਦੀ, ਪਿੰਡ ਦੀ ਵੀ ਬੂਥ ਕਮੇਟੀ ਬਣਾਈ ਜਾਵੇ। ਪਿੰਡ ਲੈਵਲ ਦੀ ਕਮੇਟੀ ਹੋ ਗਈ, ਇੱਕ ਬੂਥ ਕਮੇਟੀ ਹੋ ਗਈ। ਜਿਵੇਂ
ਅਤੇ ਵੱਖ-ਵੱਖ ਜ਼ਿਲ੍ਹਿਆਂ ਦੀਆਂ ਮੀਟਿੰਗਾਂ ਸੀਗੀਆਂ, ਸੰਵਿਧਾਨ ਬਚਾਓ ਦੇਸ਼ ਬਚਾਓ। ਉਦੋਂ ਬਾਅਦ ਹਲਕਿਆਂ ਦੀਆਂ ਹੁਣ ਆਪਣੀਆਂ ਮੀਟਿੰਗਾਂ ਰੱਖਣੀਆਂ। ਸਾਨੂੰ ਇਹ ਸੀਗਾ ਕਿ ਪਹਿਲਾਂ ਬੂਥਾਂ, ਬਲਾਕ ਕਮੇਟੀਆਂ ਦੀਆਂ ਮੀਟਿੰਗਾਂ ਕਰ ਲਈਏ। ਬਲਾਕ ਕਮੇਟੀਆਂ ਦੀਆਂ ਮੀਟਿੰਗਾਂ ਕਰ ਲਾਂਗੇ ਤਾਂ ਜਿਹੜੇ 31 ਬੰਦੇ ਮੈਂਬਰ ਹੈ, ਜ਼ਿੰਮੇਵਾਰ ਬੰਦੇ ਹੋਣਗੇ, ਉਹ ਇਹਦੀ ਤਿਆਰੀ ਵਿੱਚ ਲੱਗਣਗੇ ਕਿ ਆਪਣੀ ਜਿਹੜੀ ਰੈਲੀ ਹੈ ਜਾਂ ਪ੍ਰੋਗਰਾਮ ਹੈ ਉਹ ਵੱਡਾ ਹੋਏਗਾ। ਉਹਦੇ ਲਈ ਅਸੀਂ ਉਸ ਤੋਂ ਗੱਲ ਸਿੱਖਿਆ ਸੀ ਕਿ ਇੱਕ ਲਿਸਟਾਂ ਬਣਾਈਆਂ ਸਾਰੇ ਬਲਾਕਾਂ ਵਾਲਿਆਂ ਨੇ। ਜੋ ਕੰਮ ਕੀਤਾ ਹੈ, ਉਹ ਆਹ ਕੰਮ ਜਿਹੜਾ ਕੀਤਾ ਹੈਗਾ ਹੈ, ਇਹ ਪਹਿਲੀ ਵਾਰ ਆਪਣੇ ਹਲਕੇ ਨੇ ਹੀ ਕੀਤਾ ਹੈ, ਆਪਣੇ ਪ੍ਰਧਾਨਾਂ ਨੇ। ਇਹਦੇ ਵਿੱਚ ਜੇ ਮੈਂ ਕਹਾਂ ਤਾਂ ਸਭ ਤੋਂ ਵੱਡਾ ਰੋਲ ਜਿਹੜਾ ਹੈ ਉਹ ਆਪਣੇ ਲਾਭ ਸਿੰਘ ਸੈਕਟਰੀ ਦਾ ਰੋਲ ਹੈ, ਕਿਉਂਕਿ ਇਹ ਲਿਖਤ ਪੜ੍ਹਨ ਕਰਨ ਵਿੱਚ ਇਹ ਮਾਹਰ ਹੈ, ਸੈਕਟਰੀ ਵੀ ਰਿਹਾ ਵਾ। ਇਹਨੇ ਜਿਹੜਾ ਆਹ ਕਾਰੋਬਾਰ ਕੰਮ ਕਰ ਬਣਾ ਕੇ ਦਿੱਤਾ ਹੈ ਵੀ ਸਾਨੂੰ ਇਸ ਤਰ੍ਹਾਂ ਦਾ ਆਹ ਕੰਮ ਕਰਨਾ ਚਾਹੀਦਾ ਹੈ। ਤੇ ਇਹਦੇ ਲਈ ਜਿਵੇਂ ਗੁਰਤੇਜ ਸਿੰਘ BLA ਹੈ, ਇਹ ਆਪਣੇ ਬਲਾਕ ਹਲਕੇ ਦੇ
ਪ੍ਰਭਜੀਤ ਸਿੰਘ ਬਰਾੜ, ਇਹ ਬਲਾਕ ਹੈ ਦਿਹਾਤੀ ਜਿਹੜਾ ਜੈਤੋ ਦੇ ਪਰਲੇ ਪਾਸੇ ਦਾ। ਤੇ ਇਹਨਾਂ ਦੀ ਇੱਛਾ ਸੀਗੀ ਵੀ ਅਸੀਂ ਪਹਿਲੇ